ਪਹਾੜੀ ਖੇਤਰ ਵਿੱਚ ਲਗਾਤਾਰ ਹੋ ਰਹੀ ਵਰਖਾ ਦੇ ਚਲਦਿਆਂ ਚੱਕੀ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਬਿਆਸ ਦਰਿਆ ਕੰਢਲੇ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਪਿੰਡ ਵਾਸੀਆਂ ਅਤੇ SHO Mukerian Joginder Singh ਹੋਰਾਂ ਦੇ ਦੱਸਣ ਮੁਤਾਬਕ ਪਾਣੀ ਧੁੱਸੀ ਬੰਨ ਤੋਂ ਹਲੇੜ ਜਨਾਰਦਨ, ਮੰਡ ਮੋਤਲਾ, ਕੁੱਲੀਆਂ, ਕੋਲੀਆਂ, ਸਿੰਬਲੀ, ਮਹਿਤਾਬਪੁਰ, ਜਹਾਨਪੁਰ ਅਤੇ ਦਰਿਆ ਦੇ ਕੰਢੇ ਕਈ ਪਿੰਡਾਂ ਵਿੱਚ ਜਾ ਵੜਿਆ, ਜਿਸ ਨਾਲ ਪਿੰਡਾਂ ਦੇ ਲੋਕ ਆਪਣਾ ਜ਼ਰੂਰੀ ਸਮਾਨ ਅਤੇ ਮਾਲ ਪਸ਼ੂਆਂ ਦੇ ਨਾਲ ਸੁਰੱਖਿਅਤ ਜਗ੍ਹਾਵਾਂ ਤੇ ਜਾਂਦੇ ਦੇਖੇ ਗਏ। SHO Joginder Singh ਆਪਣੀ ਟੀਮ ਸਮੇਤ ਮੌਕੇ ਤੇ ਪੁੱਜ ਕੇ ਮੀਂਹ ਕਾਰਨ ਚੱਕੀ ਵਿੱਚ ਵਧਿਆ ਪਾਣੀ ਦਾ ਪੱਧਰ ਜਲਦ ਥੱਲੇ ਆਉਣ ਦੀ ਗੱਲ ਆਖੀ ਅਤੇ ਲੋਕਾਂ ਨੂੰ ਸੁਰੱਖਿਅਤ ਜਗ੍ਹਾਵਾਂ ਤੇ ਜਾਣ ਅਤੇ ਕਿਸੇ ਤਰ੍ਹਾਂ ਦਾ ਵੀ ਨਾ ਡਰਨ ਅਤੇ ਨਾ ਘਬਰਾਉਣ ਦੀ ਅਪੀਲ ਕੀਤੀ। ਇੱਕ ਪਾਸੇ ਜਿੱਥੇ ਪਿੰਡ ਵਾਸੀਆਂ ਨੇ ਮੌਕੇ ਦੇ ਹਾਲਾਤਾਂ ਨੂੰ ਬਿਆਨ ਕਰਦਿਆਂ ਪ੍ਰਸ਼ਾਸਨ ਨੂੰ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਲਈ ਪੁਖਤਾ ਪ੍ਰਬੰਧ ਕਰਨ ਦੀ ਅਪੀਲ ਕੀਤੀ, ਉੱਥੇ ਮੌਕੇ ਤੇ ਪੁੱਜੇ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਹੋਰਾਂ ਲੋਕਾਂ ਦਾ ਹਾਲ ਚਾਲ ਜਾਣਿਆ ਅਤੇ ਸੇਵਾ ਲਈ ਖੁਦ ਨੂੰ ਲੋਕਾਂ ਦੇ ਨਾਲ ਹੋਣਾ ਦੱਸਿਆ। ਸੂਚਨਾ ਮਿਲਣ ਤੇ ਲੋਕਾਂ ਦੀ ਮਦਦ ਲਈ ਮਨਜੋਤ ਸਿੰਘ ਦੀ ਅਗਵਾਈ ਵਿੱਚ ਗੜ੍ਹਦੀਵਾਲ ਤੋਂ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਮੌਕੇ ਤੇ ਪੁੱਜੀ। News Charda Punjab ਲਈ ਧਰਮਚੰਦ ਮੁਕੇਰੀਆਂ।
ਅਸੀਂ ਪਿੰਡ ਹਲੇੜ ਜਨਾਰਦਨ ਖੜੇ ਆ, ਜਿੱਥੇ ਮੌਕੇ ਦੀ ਸਥਿਤੀ ਦੇ ਮੁਤਾਬਕ ਜਿਹੜਾ ਹੈਗਾ ਚੱਕੀ ਦਰਿਆ ਦਾ ਪਾਣੀ ਆ, ਉਹਦੇ ਨਾਲ ਜਿਹੜਾ ਹੈਗਾ ਜ਼ਿਆਦਾ ਮੀਂਹ ਪੈਣ ਕਰਕੇ ਜਿਹੜਾ ਕੁਝ ਪਿੱਛੋਂ ਬੰਨ ਟੁੱਟੇ ਆ, ਉਹਦੇ ਕਰਕੇ ਪਿੰਡ ਦੇ ਬਾਹਰ-ਬਾਹਰ ਖੇਤਾਂ ਦੇ ਵਿੱਚ ਪਾਣੀ ਕਾਫੀ ਆ ਰਿਹਾ, ਵਧ ਰਿਹਾ ਵਾ। ਪਰ ਜਿਹੜਾ ਡੈਮ ਦੇ ਉੱਤੋਂ ਪਾਣੀ ਬਿਲਕੁਲ ਨਾਰਮਲ ਆ ਛੱਡਿਆ ਹੋਇਆ ਵਾ, ਐਡੀ ਕੋਈ ਡਰਨ ਦੀ ਵੀ ਕੋਈ ਲੋੜ ਨਹੀਂਗਾ। ਇਹ ਥੋੜੇ ਚਿਰ ਦੇ ਵਿੱਚ ਹੀ ਚੱਕੀ ਦਰਿਆ ਦਾ ਜਿਹੜਾ ਪਾਣੀ 2-3 ਘੰਟਿਆਂ ਦੇ ਵਿੱਚ ਹੀ ਥੱਲੇ ਹੋ ਜਾਊਗਾ। ਇਸ ਕਰਕੇ ਪੈਨਿਕ ਹੋਣ ਦੀ ਵੀ ਕਿਸੇ ਨੂੰ ਲੋੜ ਨਹੀਂਗਾ। ਪਰ ਅੱਜ ਫਿਲਹਾਲ ਖੇਤਾਂ ਵਿੱਚ ਪਾਣੀ ਜਿਹੜਾ ਫੈਲਿਆ ਹੋਇਆ, ਪਿੰਡ ਆਲੇ ਦੁਆਲੇ ਜਿਹੜੇ ਹੈਗੇ ਪਿੰਡ ਵਿੱਚ ਹੈਗੇ ਘਿਰੇ ਹੋਏ ਹੈਗੇ ਆ।
ਧੁੱਸੀ ਦੇ ਕੀ ਹਾਲਾਤ ਨੇ ਜੀ?
ਧੁੱਸੀ ਦੇ ਵਿੱਚ ਕਾਫੀ ਜਗ੍ਹਾ ਤੋਂ ਅਸੀਂ ਗਏ ਸੀਗੇ, ਕੋਸ਼ਿਸ਼ ਕੀਤੀ ਅੱਗੇ ਜਾ ਕੇ ਧੁੱਸੀ ਦੇ ਜਾਣ ਦੀ ਟਰੈਕਟਰ ਰਾਹੀਂ, ਪਰ ਉਹ ਪਾਣੀ ਦਾ ਜਿਹੜਾ ਵਹਾਅ ਖੇਤਾਂ ਦੇ ਵਿੱਚ ਜ਼ਿਆਦਾ ਹੋਣ ਕਰਕੇ ਅਸੀਂ ਅੱਗੇ ਧੁੱਸੀ ਤੱਕ ਨਹੀਂ ਪਹੁੰਚ ਸਕੇ, ਵਾਪਸ ਆ ਗਏ ਉੱਥੋਂ। ਤੇ ਧੁੱਸੀ ਵਿੱਚੋਂ ਵਿੱਚੋਂ ਟੁੱਟੀ ਹੋਈ ਆ, ਜਿਹੜੇ ਲੋਕਾਂ ਦੇ ਦੱਸਣ ਦੇ ਮੁਤਾਬਕ ਹੈਗਾ ਜੀ। ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਪਹਿਲਾਂ ਆਪਣੇ ਜਾਨ ਮਾਲ ਦੀ ਜਿਹੜੀ ਰੱਖਿਆ ਜ਼ਰੂਰੀ ਆ। ਅਸੀਂ ਲੋਕਾਂ ਨੂੰ ਇਹ ਪਿੰਡਾਂ ਵਿੱਚ ਅਪੀਲ ਕਰਦੇ ਆ ਵੀ ਆਪਣਾ ਜਿਹੜਾ ਹੈਗਾ ਕੀਮਤੀ ਸਮਾਨ ਹੈਗਾ ਜਾਂ ਡੰਗਰ ਪਸ਼ੂ ਹੈਗੇ ਆ ਜਾਂ ਜਿਹੜਾ ਬੱਚੇ ਆ, ਬਜ਼ੁਰਗ ਔਰਤਾਂ ਵਾ, ਉਹਨਾਂ ਨੂੰ ਪਿੰਡ ਚੋਂ ਬਾਹਰ ਕੱਢਿਆ ਜਾਵੇ। ਘਰ ਦਾ ਇੱਕ ਇੱਕ ਮੈਂਬਰ ਜਿਹੜਾ ਹੈਗਾ ਨਾਲ ਹੈਗਾ। ਰੈਸਕਿਊ ਟੀਮਾਂ ਵੀ ਅਸੀਂ ਇਨਫੋਰਮ ਕਰ ਦਿੱਤਾ ਹੈ, ਸਾਡੇ ਕੋਲ ਪਹੁੰਚ ਰਹੀਆਂ। SDM ਸਾਹਿਬ ਨਾਲ ਵੀ ਗੱਲ ਹੋ ਗਈ ਆ, ਸਾਡੇ ਮਾਨਯੋਗ SSP ਸਾਹਿਬ ਨਾਲ ਵੀ ਸਾਡੀ ਗੱਲ ਹੋ ਗਈ ਆ। ਉਹਨਾਂ ਨੇ ਵੀ ਦੱਸਿਆ ਜੇ ਕਿਸੇ ਵੀ ਪ੍ਰੋਬਲਮ ਦੀ ਕੋਈ ਸਥਿਤੀ ਆਉਂਦੀ ਆ ਤਾਂ ਸਾਨੂੰ ਜ਼ਰੂਰ ਧਿਆਨ 'ਚ ਲਿਆਓ। ਤੇ ਅਸੀਂ ਨਾਲ ਹੀ NDRF ਦੀਆਂ ਟੀਮਾਂ ਹੈਗੀਆਂ ਜਿਹੜੀਆਂ ਸਾਡੀਆਂ ਰੈਡੀ ਬੈਠੀਆਂ ਵਾ। ਅਸੀਂ ਲੋਕਾਂ ਲਈ ਪੂਰੇ ਸੁਚੇਤ ਆ ਦਿਨ ਰਾਤ ਵਾਸਤੇ ਜੀ।
ਅਸੀਂ ਪਿੰਡ ਵਾਸੀ ਹਲੇੜ ਜਨਾਰਦਨ ਔਰ ਮੰਡ ਮੋਤਲਾ ਦੇ ਜਿਹੜਾ ਪਾਣੀ ਦੀ ਸਥਿਤੀ ਹੈਗੀ ਆ, ਬਹੁਤ ਹੀ ਭਿਅੰਕਰ ਹੈ ਔਰ ਪਾਣੀ ਪਿੱਛੋਂ ਬਹੁਤ ਆਇਆ, ਜਿਹਦੇ ਨਾਲ ਜਿਹੜਾ ਕੋਲੀਆਂ, ਹਲੇੜ ਜਨਾਰਦਨ ਔਰ ਮੋਤਲੇ ਦਾ ਜਿਹੜਾ ਸੰਪਰਕ ਹੈਗਾ ਆ, ਉਹ ਧੁੱਸੀ ਕਮਜ਼ੋਰ ਹੋਣ ਕਰਕੇ, ਧੁੱਸੀ ਟੁੱਟਣ ਕਰਕੇ ਜਿਹੜਾ ਹੈਗਾ ਆ ਫਸਲਾਂ ਦਾ ਜਿਹੜਾ ਆ ਬਹੁਤ ਹੀ ਬੁਰੀ, ਜਿਹੜੀਆਂ ਫਸਲਾਂ ਬਰਬਾਦ ਹੋ ਗਈਆਂ ਆ। ਔਰ ਹੁਣ ਪਾਣੀ ਜਿਹੜਾ ਬਹੁਤ ਤੇਜ਼ੀ ਦੇ ਨਾਲ ਜਿਹੜਾ ਹਲੇੜ ਜਨਾਰਦਨ ਮੰਡ ਮੋਤਲੇ ਦੇ ਵਿੱਚ ਜਿਹੜਾ ਆ ਘੁਸ ਰਿਹਾ ਆ। ਅਸੀਂ ਆਦਰਨੀਯ ਡਿਪਟੀ ਕਮਿਸ਼ਨਰ ਸਾਹਿਬ, ਐਸਡੀਐਮ ਸਾਹਿਬ ਔਰ ਅਸੀਂ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਾਨੀ ਮਾਲ ਦੀ ਹਿਫਾਜ਼ਤ ਦੇ ਲਈ ਪੁਖਤਾ ਜਿਹੜੇ ਆ ਪ੍ਰਬੰਧ ਕਰਨੇ ਚਾਹੀਦੇ ਆ ਔਰ ਮੌਕੇ ਤੇ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੂੰ ਹੈਗਾ ਆ ਉਹ ਰੈਸਕਿਊ ਦੇ ਲਈ ਬੁਲਾਉਣਾ ਚਾਹੀਦਾ ਆ। ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਤੋਂ ਬਾਅਦ ਜਿੰਨਾ ਵੀ ਨੁਕਸਾਨ ਹੋਇਆ ਆ, ਉਹਦੀ ਗਿਰਦਾਵਰੀ ਕਰਕੇ ਮੂਲ ਰੂਪ ਦੇ ਵਿੱਚ 100% ਜਿਹੜਾ ਕਿਸਾਨਾਂ ਨੂੰ ਹੈਗਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।
ਪਿੰਡ ਹਲੇੜ ਵਿੱਚ ਅੱਜ ਆਏ ਹਾਂ ਅਸੀਂ ਪਾਣੀ ਦਾ ਦੇਖਣ ਵਾਸਤੇ। ਇਹ ਸਾਡੇ ਖੜਿਆਂ ਖੜਿਆਂ ਹੀ ਆ 5 ਮਿੰਟਾਂ ਦੇ ਵਿੱਚ ਹੀ ਪਾਣੀ ਜਿਹੜਾ ਆ ਬੜਾ ਬਹਾਵ, 4-4 ਫੁੱਟ ਪਾਣੀ ਹੋ ਗਿਆ, ਜਿਹੜਾ ਕਿ ਹੁਣ 5 ਮਿੰਟ ਪਹਿਲੇ ਪਾਣੀ ਹੈ ਨਹੀਂ ਸੀ। ਇਹ ਸਾਰਾ ਕਾਰਨ ਇਹ ਹੈ ਕਿ ਉਹ ਪਿਛਲੀ ਧੁੱਸੀ ਟੁੱਟੀ ਹੈ ਔਰ ਧੁੱਸੀ ਟੁੱਟਣ ਦੇ ਨਾਲ ਇੱਥੇ ਜਿਹੜਾ ਖਤਰਾ ਜ਼ਿਆਦਾ ਤੋਂ ਜ਼ਿਆਦਾ ਹੋ ਗਿਆ। ਔਰ ਅਸੀਂ ਤੇ ਇਹੀ ਪ੍ਰਮਾਤਮਾ ਕੋ ਅਰਦਾਸ ਕਰਦੇ ਹਾਂ ਕਿ ਹਾਂ ਵੀ ਕਿਤੇ ਪਿਛਲੀ ਵਾਰ ਵਾਂਗੂ ਨਾ ਇੱਥੇ ਕੰਮ ਹੋ ਜੇ, ਸਹੀ ਸਲਾਮਤ ਰਵੇ, ਸਾਰੇ ਪਰਿਵਾਰ ਵਸਦੇ ਰਹਿਣ, ਆਪਣੇ ਆਪਣੇ ਘਰਾਂ 'ਚ ਰਹਿਣ। ਇਹੀ ਸੁੱਖ ਸਮਰਿੱਧੀ ਵਾਸਤੇ ਅਸੀਂ ਪ੍ਰਾਰਥਨਾ ਕਰਦੇ ਹਾਂ, ਕਿਉਂਕਿ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ, ਕਿਉਂਕਿ 2023 ਵਿੱਚ ਵੀ ਜਦੋਂ ਇੱਥੇ ਆਇਆ ਸੀ, ਸਰਕਾਰ ਤੋਂ ਉਦੋਂ ਵੀ ਅਸੀਂ ਮੰਗ ਕੀਤੀ ਸੀ, ਲੇਕਿਨ ਸਰਕਾਰ ਦੇ ਜਿਹੜੇ ਵੀ ਨੁਮਾਇੰਦੇ ਉਦੋਂ ਆਏ ਸੀ, ਉਹਨਾਂ ਸਾਰਿਆਂ ਨੇ ਕਿਹਾ ਕਿ 418 ਵਾਲੀ ਪੁਲੀ, ਧੁੱਸੀ ਜਿਹੜੀ ਆ ਅਸੀਂ ਬੰਨਾਂਗੇ, ਲੇਕਿਨ ਕੀਤਾ ਕੁਛ ਨਹੀਂ। ਕਹਿਣ ਦੇ ਵਿੱਚ ਹੀ ਗੱਲ ਰਹੀ ਕਿ ਅਸੀਂ ਇੱਥੇ ਸਪਰ ਬਣਾਵਾਂਗੇ, ਪੱਥਰ ਲਵਾਵਾਂਗੇ, ਲੇਕਿਨ ਕਿਸੇ ਨੇ ਕੋਈ ਪ੍ਰਯਾਸ ਨਹੀਂ ਕੀਤਾ। ਇਸ ਕਰਕੇ ਸਰਕਾਰਾਂ ਕਹਿੰਦੀਆਂ ਕੁਛ ਹੈ ਔਰ ਕਰਦੀਆਂ ਕੁਛ ਹੈ। 23 ਵਿੱਚ ਵੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਹ ਇੱਥੇ ਝੂਠ ਬੋਲ ਗਈ ਕਿ ਹਾਂ ਭਈ ਅਸੀਂ ਇੱਥੇ ਸਪਰ ਬਣਾਵਾਂਗੇ, ਪਾਣੀ ਨੂੰ ਰੋਕ ਲਾਵਾਂਗੇ, ਲੇਕਿਨ ਅੱਜ ਤੁਹਾਡੇ ਸਾਹਮਣੇ ਹੈ ਕਿ ਹੁਣ ਫੇਰ ਅਸੀਂ ਪਾਣੀ ਦੀ ਮਾਰ ਦੇ ਥੱਲੇ ਆ ਰਹੇ ਹਾਂ। ਉਹ ਇਸੇ ਕਰਕੇ ਆ ਰਹੇ ਕਿ ਧੁੱਸੀਆਂ ਨਹੀਂ ਬੰਨੀਆਂ, ਸਰਕਾਰਾਂ ਨੇ ਕਿਹਾ ਕੁਛ ਤੇ ਕੀਤਾ ਕੁਛ ਨਹੀਂ। ਉਹ ਇਹ ਕੰਮ ਜਿੰਨੇ ਧਰਮਚੰਦ ਜੀ ਤੁਸੀਂ ਦੱਸੇ ਆ, ਇਹ ਸਾਰੇ ਕੰਮ ਸਰਕਾਰ ਦੇ ਕਰਨ ਵਾਲੇ ਆ। ਅਸੀਂ ਤਾਂ ਆਪੋਜੀਸ਼ਨ 'ਚ ਹੈ। ਅਸੀਂ ਤਾਂ ਹੁਣ ਵੀ ਕਹਿੰਦੇ ਜੇ ਰੱਬ ਕਰੇ ਉਹੋ ਜਿਹੇ ਹਾਲਾਤ ਨਾ ਆਉਣ, ਜੇ ਆ ਜਾਣਗੇ ਤੇ ਅਸੀਂ ਸਾਰੀ ਪਬਲਿਕ ਦੇ ਨਾਲ ਆ, ਤਨ ਮਨ ਧਨ ਦੇ ਨਾਲ ਆ, ਜੋ ਵੀ ਸਾਡੇ ਕੋਲ ਸੇਵਾ ਹੋ ਸਕੇਗੀ ਅਸੀਂ ਕਰਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਆ ਸਾਰੇ ਦੇਖ ਹੀ ਰਹੇ ਪਾਣੀ ਦਾ, ਜਿਵੇਂ ਪਿਛਲੀ ਵਾਰ 2023 ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸਾਡੀਆਂ ਸੇਵਾਵਾਂ ਚੱਲੀਆਂ ਸੀਗੀਆਂ। ਆਪਾਂ ਮੋਤਲਾ ਪਿੰਡ ਹੋਇਆ, ਹਲੇੜ ਪਿੰਡ ਹੋਇਆ ਤੇ ਦੋ ਪਿੰਡ ਹੋਰ ਆ, ਉਹਨਾਂ ਦੇ ਨਾਮ ਨਹੀਂ ਮੈਨੂੰ ਯਾਦ। ਤੇ ਪਿਛਲੇ ਸਾਲ ਇਹਨਾਂ ਪਿੰਡਾਂ ਚੋਂ ਕਾਫੀ ਬੰਦੇ ਅਸੀਂ ਰੈਸਕਿਊ ਕਰਕੇ ਤੇ ਬਾਹਰ ਲਿਆਂਦੇ ਗਏ ਸੀ। ਤੇ ਅੱਜ ਜਿਹੜੀ ਫਿਰ ਜਿਹੜੀ ਧੁੱਸੀ ਟੁੱਟ ਗਈ ਆ, ਪਾਣੀ ਦੇਖ ਸਕਦੇ ਕਿਵੇਂ ਕਿੰਨਾ ਪਾਣੀ ਆ ਰਿਹਾ। ਤੇ ਹੁਣ ਫਿਰ ਸਾਨੂੰ ਕਾਲਾਂ ਆਈਆਂ ਹਲੇੜ ਪਿੰਡ ਤੋਂ, ਲਾਗੇ ਪਿੰਡਾਂ 'ਚ ਹੋਰ ਆ ਰਹੀਆਂ ਕਾਲਾਂ ਵੀ ਬਾਈ ਜੀ ਸਾਡੇ ਬੱਚਿਆਂ ਨੂੰ ਕੱਢਣਾ, ਸਾਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਆਓ। ਤੇ ਹੁਣ ਸਾਡਾ ਰੈਸਕਿਊ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਜੇ ਕੋਈ ਕਾਲ ਆਈ ਆ ਜਾਂ ਕਿਹਨੂੰ ਕੱਢ ਕੇ ਲਿਆਉਣਾ ਆ ਤੇ ਉਹ ਜ਼ਰੂਰ ਲਿਆਂਦੇ ਜਾਣਗੇ।